ਹਰ ਇੱਕ ਗੱਡੀ ਨਾਲ ਸੈਂਟਰ ਲੌਕਿੰਗ ਵਾਲੀ ਚਾਬੀ ਮਿਲੂਗੀ। ਸੀਟ ਕਵਰ ਬਿਲਕੁਲ ਨਵੇਂ ਆ, ਟੱਚ ਸਕਰੀਨ ਵਾਲਾ ਮਿਊਜ਼ਿਕ ਸਿਸਟਮ ਲੱਗਿਆ ਵਾ ਤੇ ਟੌਪ ਮਾਡਲ ਦੇ ਵਿੱਚ ਗੱਡੀ ਇਹ ਬਾਈ ਜੀ। ਓਕੇ ਗੱਲਬਾਤ ਆ ਗੱਡੀ ਦੇ ਵਿੱਚ। 2016 ਮਾਡਲ ਆ, ਚਿੱਟਾ ਰੰਗ, ਪੰਜਾਬ ਦੀ ਐਨਓਸੀ ਮਿਲ ਜੂਗੀ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀ ਤੇ ਸਾਫ਼ ਸੁਥਰੀਆਂ ਗੱਡੀਆਂ ਲੈ ਕੇ ਆਏ ਹਾਂ। ਚਾਰ ਗੱਡੀਆਂ ਦੀ ਵੀਡੀਓ, ਦਰਸ਼ਕ ਵੀਰੋ, ਫੁੱਲ ਵੀਡੀਓ ਦੇਖ ਲਿਓ ਤੇ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ। ਚਿੱਟੇ ਰੰਗ ਦੀ ਗੱਡੀ ਹੈਗੀ ਸਵਿਫਟ 2012 ਮਾਡਲ, ਟਾਇਰ ਬਿਲਕੁਲ ਨਵੇਂ, ਸੀਟ ਕਵਰ ਬਿਲਕੁਲ ਨਵੇਂ, ਪੂਰੇ ਸੋਹਣੇ ਟਾਇਰ ਆ, ਪੋਲੋ ਕੰਪਨੀ ਦੇ ਬਿਲਕੁਲ ਨਵੇਂ ਟਾਇਰ ਲੱਗੇ ਹੋਏ ਆ। 2012 ਮਾਡਲ, ਚਿੱਟਾ ਰੰਗ ਤੇ ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਗੁਰਭੇਜ ਵੀਰੇ, ਮਾੜੀ ਜਿਹੀ ਸੀਟਾਂ ਤੇ ਮਰਾਇਓ ਨਿਗਾਹ। ਸੀਟ ਕਵਰ ਬਾਈ ਜੀ ਆਪਾਂ ਜੇ ਨਵੇਂ ਕਹਤੇ ਤਾਂ ਨਵੇਂ ਹੀ ਹੋਣਗੇ, ਠੀਕ ਹੈ ਜੀ। ਆਪਣੇ ਕੋਲੇ ਗੱਪ ਛੜੱਪ ਵਾਲਾ ਕੰਮ ਨਹੀਂ ਹੁੰਦਾ ਜੀ, ਜਿੰਨੀ ਗੱਡੀ ਦੇ ਵਿੱਚ ਗੱਲਬਾਤ ਹੁੰਦੀ ਆ ਉਹਨੂੰ ਵੀ ਕਹਿੰਦੇ ਆ। ਇੰਟੀਰੀਅਰ ਵਜੋਂ ਵੀ ਗੱਡੀ ਸਾਫ਼ ਸੁਥਰੀ ਹੈ। ਲੱਗੀ ਵੱਜੀ ਦੀ ਗੱਡੀ ਦੀ ਆਪਾਂ ਵੀਡੀਓ ਬਾਈ ਜੀ ਕਰਦੇ ਨਹੀਂ, ਸੋਹਣੀ ਤੇ ਸਾਫ਼ ਸੁਥਰੀ ਗੱਡੀ ਓਕੇ ਹੁੰਦੀ ਹੈ। ਜੋ ਵੀ ਆਪਣੀ ਵੀਡੀਓ ਦੇਖ ਕੇ ਜਾਂਦਾ ਬਾਈ ਜੀ, ਬੇਫਿਕਰ ਹੋ ਕੇ ਅੱਖਾਂ ਮੀਚ ਕੇ ਜਾ ਲਿਓ, ਲੱਗੀ ਵੱਜੀ ਦੀ ਵੀਡੀਓ ਨਹੀਂ ਕਰਦੇ ਆਪਾਂ ਗੱਡੀ ਦੀ। ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੁੰਦੀ ਹੈ। 2012 ਮਾਡਲ, ਚਿੱਟਾ ਰੰਗ, ਪੰਜਾਬ ਦੀ ਐਨਓਸੀ ਤੁਹਾਨੂੰ ਮਿਲ ਜੂ ਜਿੱਥੋਂ ਦੀ ਕਹੋਗੇ। ਰੇਟ ਛੋਟਾ ਜਿਹਾ ਗੱਡੀ ਦਾ 3,25,000 ਰੁਪਏ ਡਿਮਾਂਡ ਆ, VDI ਹੈ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਅਰਸ਼ ਕਾਰ ਬਾਜ਼ਾਰ ਤੇ ਪਹੁੰਚ ਜਾਓ ਗੋਨਿਆਣਾ ਮੰਡੀ ਤੇ ਵੀਰ ਹੋਣਾ ਸੰਪਰਕ ਕਰ ਲਿਓ, ਨੰਬਰ ਛੱਡ ਦਿਆਂਗੇ ਸਕਰੀਨ ਤੇ। ਇਹ ਤੋਂ ਬਾਅਦ ਆ ਗਈ ਬਾਈ ਜੀ ਬਰੀਜਾ, ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ, ਚਿੱਟਾ ਰੰਗ ਹੈ। ਗੁਰਭੇਜ ਵੀਰੇ, ਅਲਾਈ ਟਾਇਰਾਂ ਤੇ ਨਿਗਾਹ ਮਾਰਿਓ, 90% ਟਾਇਰਾਂ ਦੀ ਹਾਲਤ ਆ, ਅਲਾਈ ਲੱਗੇ ਹੋਏ ਆ ਕੰਪਨੀ ਫਿਟਡ ਵਾਲੀ, ਯੂਪੀ ਦਾ ਨੰਬਰ ਆ, ਪੰਜਾਬ ਦੀ ਐਨਓਸੀ ਮਿਲ ਜੂਗੀ। ਗੁਰਭੇਜ ਵੀਰੇ, ਇੰਟੀਰੀਅਰ ਤੇ ਸੀਟ ਕਵਰ ਤੇ ਨਿਗਾਹ ਮਾਰ ਦਿਓ, ਪੂਰੇ ਸੋਹਣੇ ਸੀਟ ਕਵਰ ਹੈ ਗੱਡੀ ਨੂੰ, ਇੰਟੀਰੀਅਰ ਸਾਫ਼ ਸੁਥਰਾ, 2016 ਮਾਡਲ ਆ। ਹਰ ਇੱਕ ਗੱਡੀ ਨਾਲ ਸੈਂਟਰ ਲੌਕਿੰਗ ਵਾਲੀ ਚਾਬੀ ਮਿਲੂਗੀ। ਸੀਟ ਕਵਰ ਬਿਲਕੁਲ ਨਵੇਂ ਆ, ਟੱਚ ਸਕਰੀਨ ਵਾਲਾ ਮਿਊਜ਼ਿਕ ਸਿਸਟਮ ਲੱਗਿਆ ਵਾ ਤੇ ਟੌਪ ਮਾਡਲ ਦੇ ਵਿੱਚ ਗੱਡੀ ਇਹ ਬਾਈ ਜੀ। ਓਕੇ ਗੱਲਬਾਤ ਆ ਗੱਡੀ ਦੇ ਵਿੱਚ। 2016 ਮਾਡਲ ਆ, ਚਿੱਟਾ ਰੰਗ, ਪੰਜਾਬ ਦੀ ਐਨਓਸੀ ਮਿਲ ਜੂਗੀ। ਜੇ ਗੱਲ ਕਰੀਏ ਆਪਾਂ ਰੇਟ ਦੀ ਤਾਂ ਰੇਟ ਹੈਗਾ ਗਾ ਓਨਲੀ 6.5 ਲੱਖ ਰੁਪਏ ਡਿਮਾਂਡ, ਮਾਣ ਤਾਨ ਹੋ ਜਾਊਗਾ, ਵੀਰ ਹੋਰਾਂ ਨਾਲ ਸੰਪਰਕ ਕਰ ਲਿਓ। ਤੇ ਇਸ ਤੋਂ ਬਾਅਦ ਵਾਲੀ ਗੱਡੀ ਆ ਗਈ ਬਾਈ ਜੀ ਆਲਟੋ 2010 ਮਾਡਲ, ਫਿੱਕਾ ਗੋਲਡਨ ਕਲਰ ਆ ਗੱਡੀ ਦਾ, ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ, ਦਿੱਲੀ ਦਾ ਨੰਬਰ ਆ, ਐਨਓਸੀ ਤੁਹਾਨੂੰ ਪੰਜਾਬ ਨੰਬਰ ਦੀ ਮਿਲ ਜੂਗੀ। 2010 ਮਾਡਲ, ਪਿਓਰ ਪੈਟਰੋਲ ਗੱਡੀ, ਜੋ ਪਹਿਲਾਂ ਵਾਲਾ ਡੀਜ਼ਲ ਸੀ, ਇਹ ਪੈਟਰੋਲ ਦੀ ਗੱਡੀ ਹੈ। ਦਰਸ਼ਕ ਵੀਰੋ, ਸੀਟ ਕਵਰ ਗੱਡੀ ਵਿੱਚ ਪੂਰੇ ਸੋਹਣੇ ਆ, ਮੈਟ ਓਕੇ ਆ, ਇੰਟੀਰੀਅਰ ਵਜੋਂ ਵੀ ਗੱਡੀ ਓਕੇ, ਸਾਫ਼ ਸੁਥਰੀ ਗੱਡੀ ਹੈ, ਕੰਮ ਖਰਚਾ ਗੱਡੀ ਦੇ ਵਿੱਚ ਕੋਈ ਨਹੀਂ ਹੈਗਾ ਗਾ। 2010 ਮਾਡਲ, 1,25,000 ਰੁਪਇਆ ਗੱਡੀ ਦੀ ਡਿਮਾਂਡ ਹੈ, ਨੈਗੋਸ਼ੀਏਬਲ ਰੇਟ ਆ, ਫਿੱਕਾ ਗੋਲਡਨ ਕਲਰ ਆ ਤੇ ਐਨਓਸੀ ਤੁਹਾਨੂੰ ਹਰ ਇੱਕ ਗੱਡੀ ਪੰਜਾਬ ਦੀ ਮਿਲ ਜੂਗੀ। ਵੀਰ ਹੋਰਾਂ ਨਾਲ ਸੰਪਰਕ ਕਰ ਲਿਓ ਤੇ ਰੇਟ 'ਚ ਵੀ ਮਾਣ ਤਾਣ ਹੋ ਜਾਊਗਾ। ਇਹ ਤੋਂ ਬਾਅਦ ਵਾਲੀ ਗੱਡੀ ਆ ਗਈ ਰਿਟਜ਼, ਸਿਲਵਰ ਕਲਰ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਓਕੇ ਗੱਲਬਾਤ ਆ ਗੱਡੀ ਦੇ ਵਿੱਚ। 2011 ਮਾਡਲ ਹੈ ਤੇ ਸੋਹਣੀ ਗੱਲ ਹੈ ਕਿ ਗੱਡੀ ਦੇ ਵਿੱਚ ਲੈ ਵੀ ਗੁਰਭੇਜ, ਟਾਇਰਾਂ ਤੇ ਮਰਾ ਦਿਓ ਨਿਗਾਹ, 80 ਤੋਂ 90 ਪੈਸੇ ਟਾਇਰਾਂ ਦੀ ਹਾਲਤ ਆ। ਇੰਟੀਰੀਅਰ ਵਜੋਂ, ਸੀਟ ਕਵਰ ਵਜੋਂ ਗੱਡੀ ਸਾਫ਼ ਸੁਥਰੀ ਆ, ਸੋਹਣੀ ਗੱਡੀ ਆ। 2011 ਮਾਡਲ, ਸੀਟ ਕਵਰ ਪੂਰੇ ਸੋਹਣੇ ਆ, ਇੰਟੀਰੀਅਰ ਵਜੋਂ ਗੱਡੀ ਓਕੇ ਗੱਲਬਾਤ ਆ, ਮੈਟ ਪੂਰੇ ਵਧੀਆ ਗੱਡੀ ਦੇ ਵਿੱਚ। ਵਿਜ਼ਿਟ ਕਰ ਲਿਓ, ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਇਹ ਗੱਡੀ ਦਾ ਰੇਟ ਹੈਗਾ ਗਾ ਓਨਲੀ 1,90,000 ਰੁਪਇਆ ਡਿਮਾਂਡ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਤੁਸੀਂ ਪਹੁੰਚਣਾਗਾ ਹਰਸ਼ ਕਾਰ ਬਾਜ਼ਾਰ ਤੇ, ਗੋਨਿਆਣਾ ਮੰਡੀ। ਵੀਰ ਹੋਰਾਂ ਦਾ ਨੰਬਰ ਸਕਰੀਨ ਤੇ ਛੱਡ ਦਿਆਂਗੇ, ਸੰਪਰਕ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। Punjab Toor, ਧੰਨਵਾਦ ਜੀ।